ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਵਿਆਕਰਣ ਦੇ ਅਗਲੇ ਪ੍ਰਸ਼ਨ ਉੱਤਰ। ਅੱਜ ਆਪਣੀ ਕਲਾਸ ਦਾ ਹੈ ਜੀ ਭਾਗ 18ਵਾਂ, ਭਾਵ ਕਿ 18 ਨੰਬਰ ਕਲਾਸ ਲੱਗਣ ਲੱਗੀ ਹੈ ਜੀ ਅੱਜ। ਤੇ ਸਵਾਗਤ ਹੈ ਜੀ ਸਭ ਦਾ। ਪ੍ਰੀਤ ਜੀ, ਕੀਰਤ ਜੀ, ਵਾਹਿਗੁਰੂ ਜੀ। ਤੇ ਸਾਰੇ ਜਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਸਾਰੇ ਵਿਦਿਆਰਥੀ ਟਾਈਮ ਸਿਰ ਆ ਸਕਣ ਤੇ ਆਪਾਂ ਅੱਜ ਦੀ ਕਲਾਸ ਹੈ ਜਿਹੜੀ ਉਹ ਸ਼ੁਰੂ ਕਰੀਏ। ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ, ਸਭ ਕੁਝ ਠੀਕ ਚੱਲ ਰਿਹਾ ਤਾਂ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ।
ਜੀ। ਠੀਕ ਹੈ ਜੀ, ਠੀਕ ਹੈ। ਤਾਂ ਵਧਦੇ ਹਾਂ ਜੀ ਆਪਣੇ ਪ੍ਰਸ਼ਨ ਵੱਲ। ਅੱਜ ਦਾ ਆਪਣਾ ਪਹਿਲਾ ਪ੍ਰਸ਼ਨ ਹੈ ਜੀ, ਕਰਤਰੀ ਨਾਂਵ ਹੈ। ਆਪਸ਼ਨ 1 ਉਸਾਰ, 2 ਉਸਰਨਾ, 3 ਉਸਰਈਆ ਤੇ 4 ਉਸਰੇ। ਹਾਂਜੀ, ਚਾਰਾਂ ਦੇ ਵਿੱਚੋਂ ਕੀ ਆਨਸਰ ਬਣਦਾ ਹੈ ਜੀ? ਸਹੀ ਉੱਤਰ ਕਰ ਦਿਓ ਪ੍ਰਸ਼ਨ ਨੰਬਰ 1 ਦੇ ਲਈ ਕਿ ਆਪਣਾ ਕਰਤਰੀ ਨਾਂਵ ਕਿਸ ਨੂੰ ਕਿਹਾ ਜਾਏਗਾ? ਹਾਂਜੀ, ਸੋ ਅੱਜ 1, 2, 3 ਦੇ ਵਿੱਚ ਉੱਤਰ ਕਰ ਦਿਓ ਜੀ ਕਿ ਕਿਹੜਾ ਹੋਏਗਾ ਇਹ। ਸੋ ਜਿਨ੍ਹਾਂ ਨੇ ਉੱਤਰ 3 ਕੀਤਾ ਹੈ, ਉਸਰਈਆ ਬਿਲਕੁਲ ਸਹੀ ਹੈ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 2। ਪੰਜਾਬੀ ਭਾਸ਼ਾ ਵਿੱਚ ਵਿਅੰਜਨ ਧੁਨੀਆਂ ਹਨ 1 37, 2 38, 3 40 ਤੇ 4 30। ਹਾਂਜੀ, ਪੰਜਾਬੀ ਦੇ ਵਿੱਚ ਵਿਅੰਜਨ ਧੁਨੀਆਂ ਕਿੰਨੀਆਂ ਹਨ, ਇਹਦੇ ਲਈ ਉੱਤਰ ਕਰ ਦਿਓ ਜੀ ਕਿ ਪਹਿਲਾ, ਦੂਜਾ, ਤੀਜਾ, ਚੌਥੇ ਚੋਂ ਕਿਹੜਾ ਉੱਤਰ ਬਣੇਗਾ, ਕਿ 37 ਹੈ, 38 ਹੈ, 40 ਹੈ ਜਾਂ 30 ਹੈ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਬੀ, ਭਾਵ ਕਿ 2 ਨੰਬਰ, ਉਹ ਬਿਲਕੁਲ ਸਹੀ ਹੈ ਜੀ ਕਿ 38 ਵਿਅੰਜਨ ਧੁਨੀਆਂ ਹਨ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 3। ਮਿਸ਼ਰਤ ਵਾਕ ਦੀ ਬਣਤਰ ਵਿੱਚ ਇਸ ਤੋਂ ਵਧੇਰੇ ਕਾਰਜਸ਼ੀਲ ਹੁੰਦੇ ਹਨ। 1 ਨੰਬਰ ਜੀ ਅਧੀਨ ਉਪਵਾਕ, ਦੂਜਾ ਸੰਯੁਕਤ ਵਾਕ, ਤੀਜਾ ਮੁੱਖ ਵਾਕ ਜਾਂ ਚੌਥਾ ਸਧਾਰਨ ਵਾਕ। ਹਾਂਜੀ, ਪ੍ਰਸ਼ਨ ਨੰਬਰ 3 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣੇਗਾ ਇਸ ਦਾ ਕਿ ਆਪਣੇ ਮਿਸ਼ਰਤ ਵਾਕ ਬਣਤਰ ਦੇ ਲਈ ਕੀ ਹੈ ਜਿਹੜੇ ਉਹ ਵਧੇਰੇ ਕਾਰਜਸ਼ੀਲ ਹੁੰਦੇ ਹਨ? ਅਧੀਨ ਉਪਵਾਕ ਹੈ, ਸੰਯੁਕਤ ਹੈ, ਮੁੱਖ ਵਾਕ ਹੈ ਜਾਂ ਸਧਾਰਨ। ਸੋ ਬਿਲਕੁਲ ਜੀ, ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ 1, ਭਾਵ ਏ ਆਪਸ਼ਨ ਬਿਲਕੁਲ ਸਹੀ, ਅਧੀਨ ਉਪਵਾਕ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 4। ਹਰੇਕ ਉਚਾਰਖੰਡ ਵਿੱਚ ਹੋਣਾ ਜ਼ਰੂਰੀ ਹੈ। ਆਪਸ਼ਨ ਏ 1 ਬਲ, 2 ਨੰਬਰ ਸੁਰ ਲਹਿਰ, 3 ਵਿਅੰਜਨ ਧੁਨੀ ਤੇ ਚੌਥਾ ਸਵਰ ਧੁਨੀ। ਹਾਂਜੀ, ਸੋ ਪ੍ਰਸ਼ਨ ਨੰਬਰ 4 ਦੇ ਲਈ ਉੱਤਰ ਕਰ ਦਿਓ ਜੀ ਕੀ ਉੱਤਰ ਬਣੇਗਾ ਜੀ ਇਸ ਦਾ? ਕਿਹੜੀ ਆਪਸ਼ਨ ਸਹੀ ਰਹੇਗੀ 1, 2, 3 ਤੇ 4 ਦੇ ਵਿੱਚੋਂ ਜੀ? ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਡੀ, ਭਾਵ 4 ਨੰਬਰ, ਬਿਲਕੁਲ ਸਹੀ, ਸਵਰ ਧੁਨੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 5। ਗੁਰਮੁਖੀ ਲਿਪੀ ਵਿੱਚ ਮੁਕਤਾ ਸਵਰ ਧੁਨੀ ਦਾ ਚਿੰਨ੍ਹ ਹੁੰਦਾ ਹੈ। ਆਪਸ਼ਨ ਏ ਤਿੰਨੇ ਤਿੰਨ ਹੁੰਦੇ ਹਨ, 2 1 ਹੁੰਦਾ ਹੈ, 3 ਨੰਬਰ ਨਹੀਂ ਹੁੰਦਾ ਤੇ 2 4 ਨੰਬਰ 2 ਹੁੰਦੇ ਹਨ। ਹਾਂਜੀ, ਪ੍ਰਸ਼ਨ ਨੰਬਰ 5 ਦੇ ਲਈ ਉੱਤਰ ਦੇ ਦਿਓ ਜੀ ਕਿ ਮੁਕਤਾ ਜਿਹੜਾ ਹੈ ਉਸ ਦੇ ਲਈ ਕਿੰਨੇ ਚਿੰਨ੍ਹ ਹੁੰਦੇ ਹਨ। ਸੋ ਪਹਿਲਾ, ਦੂਜਾ, ਤੀਜਾ, ਚੌਥਾ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੈ, ਇਸ ਦੇ ਲਈ ਉੱਤਰ ਕੀਤਾ ਜਾਵੇ। ਹਾਂਜੀ, ਸੋ ਜਿਨ੍ਹਾਂ ਨੇ ਉੱਤਰ 3 ਕੀਤਾ ਹੈ ਬਿਲਕੁਲ ਸਹੀ, ਨਹੀਂ ਹੁੰਦਾ, ਮੁਕਤਾ ਦਾ ਕੋਈ ਚਿੰਨ੍ਹ ਨਹੀਂ ਹੁੰਦਾ। ਅੱਗੇ ਜੀ ਪ੍ਰਸ਼ਨ ਨੰਬਰ 6। ਤਦਭਵ ਸ਼ਬਦਾਂ ਦੀ ਵੰਨਗੀ ਹੈ। 1 ਨੰਬਰ ਦੰਦ ਤੇ ਉਸਤਾਦ, 2 ਦੰਦ ਸੋਗ, 3 ਅਮੀਰ ਅਰਜ਼ੀ ਤੇ 4 ਰੱਬ ਦਰਬਾਰ। ਹਾਂਜੀ, ਪ੍ਰਸ਼ਨ ਨੰਬਰ 6 ਦੇ ਲਈ ਉੱਤਰ ਕਰਿਓ ਜੀ, ਕੀ ਉੱਤਰ ਬਣਦਾ ਹੈ ਜੀ ਇਸ ਦਾ ਕਿ ਤਦਭਵ ਸ਼ਬਦਾਂ ਦੀ ਵੰਨਗੀ ਕਿਹੜੀ ਹੈ? ਦੰਦ ਉਸਤਾਦ, ਦੰਦ ਸੋਗ, ਅਮੀਰ ਅਰਜ਼ੀ, ਰੱਬ ਦਰਬਾਰ। ਹਾਂਜੀ, ਦੋਵਾਂ ਵਿੱਚੋਂ ਕਿਹੜੀ ਆਪਸ਼ਨ ਹੈ ਜਿਹੜੀ ਉਹ ਸਹੀ ਮੰਨੀ ਜਾਏਗੀ? ਸੋ ਜਿਨ੍ਹਾਂ ਨੇ ਉੱਤਰ ਬੀ ਭਾਵ 2 ਨੰਬਰ ਕੀਤਾ ਹੈ, ਦੰਦ ਸੋਗ, ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਨੰਬਰ 7। ਸ਼ਬਦ ਬਣਤਰ ਵਿੱਚ ਲਘੁੱਤਮ ਮੁਕਤ ਅੰਗ ਨੂੰ ਕਿਹਾ ਜਾਂਦਾ ਹੈ। ਆਪਸ਼ਨ 1 ਵਧੇਤਰ, 2 ਧੁਨੀ, 3 ਮਧੇਤਰ ਤੇ 4 ਧਾਤੂ। ਹਾਂਜੀ, ਪ੍ਰਸ਼ਨ ਨੰਬਰ 7 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣੇਗਾ ਇਹਦਾ? A B C D ਜਾਂ ਫਿਰ 1 2 3 4। ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ 4 ਧਾਤੂ, ਬਿਲਕੁਲ ਸਹੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 8। ਲੰਮੇ ਸਮੇਂ ਤੱਕ ਡੋਗਰੀ ਉਪਭਾਸ਼ਾ ਕਿਸ ਭਾਸ਼ਾ ਦਾ ਹਿੱਸਾ ਮੰਨੀ ਜਾਂਦੀ ਰਹੀ ਹੈ? 1 ਨੰਬਰ ਅਰਬੀ, 2 ਨੰਬਰ ਸੰਸਕ੍ਰਿਤ, 3 ਪੰਜਾਬੀ ਤੇ 4 ਹਿੰਦੀ। ਹੈਲੋ ਜੀ, ਹੈਲੋ ਲਵਪ੍ਰੀਤ ਜੀ। ਹਾਂਜੀ, ਸੋ ਪ੍ਰਸ਼ਨ ਨੰਬਰ 8 ਦੇ ਲਈ ਉੱਤਰ ਕਰਿਓ ਜੀ, ਕਿਹੜਾ ਬਣੇਗਾ ਤਿੰਨਾਂ ਦੇ ਵਿੱਚੋਂ?
A B C D ਜਾਂ ਫਿਰ 1 2 3 4। ਮਨਦੀਪ ਮਣੀ ਜੀ, ਸਤਿ ਸ਼੍ਰੀ ਅਕਾਲ। ਸੋ ਪ੍ਰਸ਼ਨ ਨੰਬਰ 8 ਦੇ ਲਈ ਜੀ 3 ਨੰਬਰ ਬਿਲਕੁਲ ਸਹੀ ਹੈ, ਪੰਜਾਬੀ। ਪੰਜਾਬੀ ਦਾ ਜਿਹੜਾ ਹਿੱਸਾ ਉਹ ਮੰਨੀ ਜਾਂਦੀ ਰਹੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 9। ਹੇਠਾਂ ਲਿਖੇ ਕਥਨ ਵਿੱਚੋਂ ਮੁਹਾਵਰੇ ਜਾਂ ਅਖਾਣ ਸੰਬੰਧੀ ਸਹੀ ਕਥਨ ਹੈ। 1 ਨੰਬਰ ਹੈ ਜੀ, ਮੁਹਾਵਰੇ ਵਿੱਚ ਅਰਥ ਵਿਸਤਾਰ ਅਭਿਧਾ ਸ਼ਕਤੀ ਰਾਹੀਂ ਨਵੀਂ ਘਾੜਤ ਭਾਸ਼ਾ ਘੜਤ ਵਿੱਚੋਂ ਪ੍ਰਗਟ ਹੁੰਦਾ ਹੈ। ਦੂਜੇ ਨੰਬਰ ਤੇ ਮੁਹਾਵਰੇ ਵਿੱਚ ਅਰਥ ਵਿਸਤਾਰ ਵਿਅੰਜਨਾ ਸ਼ਕਤੀ ਰਾਹੀਂ ਨਵੀਂ ਭਾਸ਼ਾ ਘਾੜਤ ਵਿੱਚੋਂ ਪ੍ਰਗਟ ਹੁੰਦਾ ਹੈ। 3 ਨੰਬਰ ਅਖਾਣ ਦਾ ਰੂਪ ਨਿਸ਼ਚਿਤ ਨਹੀਂ ਰਹਿੰਦਾ। 4 ਨੰਬਰ ਅਖਾਣ ਕਾਵਿਕ ਜਾਂ ਵਾਰਤਕ ਵੰਨਗੀ ਸੰਰਚਨਾ ਦੇ ਨਹੀਂ ਹੋ ਸਕਦੇ। ਹਾਂਜੀ, ਪ੍ਰਸ਼ਨ ਨੰਬਰ 9 ਦੇ ਲਈ ਉੱਤਰ ਕਰ ਦਿਓ ਜੀ। A B C D ਕਰ ਦਿਓ, ਚਾਹੇ ਜੀ 1 2 3 4 ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਦਾ ਵੀ ਉੱਤਰ 2 ਆ ਰਿਹਾ ਹੈ, B ਬਿਲਕੁਲ ਸਹੀ ਹੈ। ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ। ਮੁਹਾਵਰੇ ਵਿੱਚ ਅਰਥ ਵਿਸਥਾਰ ਵਿਅੰਜਨਾ ਸ਼ਕਤੀ ਰਾਹੀਂ ਨਵੀਂ ਭਾਸ਼ਾ ਘੜਦਾ ਹੈ, ਸੋ ਆਪਸ਼ਨ 2 ਬਿਲਕੁਲ ਸਹੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 10। ਮੁਹਾਵਰੇ ਨੂੰ ਪੂਰਾ ਕਰੋ। ਆਪਣੇ ਪੈਰੀਂ ਆਪ ਡੈਸ਼ ਮਾਰਨਾ। ਬੀ ਸੋਟੀ, 2 ਠੋਕਰ, 3 ਨਹੁੰ ਤੇ 4 ਕੁਹਾੜਾ। ਹਾਂਜੀ, ਪ੍ਰਸ਼ਨ ਨੰਬਰ 10 ਦੇ ਲਈ ਉੱਤਰ ਕਰ ਦਿਓ ਜੀ ਕਿ ਕਿਹੜੇ ਨੰਬਰ ਦਾ ਜਿਹੜਾ ਪ੍ਰਸ਼ਨ ਹੈ ਉਹ ਸਹੀ ਰਹੇਗਾ। ਹਰੀਨਾ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਜਿਨ੍ਹਾਂ ਨੇ ਉੱਤਰ ਦਿੱਤਾ ਹੈ ਜੀ 4 ਨੰਬਰ ਕੁਹਾੜਾ ਬਿਲਕੁਲ ਸਹੀ ਹੈ। ਆਪਣੇ ਪੈਰੀਂ ਆਪ ਕੁਹਾੜਾ ਮਾਰਨਾ ਆਪਣੀ ਪੰਜਾਬੀ ਦਾ ਮੁਹਾਵਰਾ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 11। ਗੂੜ੍ਹ ਲਿਪਾਂਕ ਹਨ। ਆਪਸ਼ਨ 1 ਘੱਗਾ, ਝੱਜਾ, ਢੱਡਾ, ਢੱਡਾ, ਧੱਦਾ ਤੇ ਭੱਬਾ। 2 ਨੰਬਰ ਊੜਾ ਆੜਾ ਈੜੀ, 3 ਛੱਛਾ ਤੇ ਛੱਛਾ ਛੱਛਾ, 4 ਨੰਬਰ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ ਤੇ ਜੱਜੇ ਪੈਰ ਬਿੰਦੀ। ਹਾਂਜੀ, ਪ੍ਰਸ਼ਨ ਨੰਬਰ 11 ਦੇ ਲਈ ਉੱਤਰ ਕਰ ਦਿਓ ਜੀ ਕਿ ਸਾਡੇ ਕੋਲੇ ਗੂੜ੍ਹ ਲਿਪਾਂਕ ਕਿਹੜੇ ਹਨ ਜੀ। ਸੋ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ, ਭਾਵ 1 ਨੰਬਰ ਬਿਲਕੁਲ ਸਹੀ ਹੈ। ਘੱਗਾ, ਝੱਜਾ, ਢੱਡਾ, ਧੱਦਾ ਤੇ ਭੱਬਾ ਗੂੜ੍ਹ ਲਿਪਾਂਕ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 12।
ਵਾਹ ਓਏ ਕਰਮਾਂ ਦਿਆ ਬਲੀਆ, ਰਿੱਧੀ ਖੀਰ ਤੇ ਹੋ ਗਿਆ ਦਲੀਆ ਅਖਾਣ ਦੇ ਅਰਥ ਹਨ: 1 ਨੰਬਰ ਕੰਮ ਤੋਂ ਪਾਸਾ ਵੱਟਣਾ, 2 ਨੰਬਰ ਲਾਭ ਲਈ ਕੀਤੇ ਯਤਨ ਆਸ ਦੇ ਉਲਟ ਹੋਣੇ, 3 ਨੰਬਰ ਕਾਮਯਾਬੀ ਮਿਲਣੀ ਤੇ 4 ਨੰਬਰ ਜਿੱਤ ਹੋਣੀ। ਹਾਂਜੀ, ਪ੍ਰਸ਼ਨ ਨੰਬਰ 12 ਦੇ ਲਈ ਉੱਤਰ ਦੇ ਦਿਓ ਜੀ ਕਿ ਵਾਹ ਓਏ ਕਰਮਾਂ ਦਿਆ ਬਲੀਆ, ਰਿੱਧੀ ਖੀਰ ਤੇ ਹੋ ਗਿਆ ਦਲੀਆ। ਸੋ ਇਹਦੇ ਜਿਹੜੇ ਮੁਹਾਵਰੇ ਦੇ ਜਾਂ ਅਖਾਣ ਦੇ ਅਰਥ ਕੀ ਹੋਣਗੇ ਜੀ? ਗੁਰਕੀਰਤ ਜੀ ਸਤਿ ਸ਼੍ਰੀ ਅਕਾਲ, ਦੀਪ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਸੋ ਜਿਨ੍ਹਾਂ ਨੇ ਇੱਥੇ ਉੱਤਰ 2 ਕੀਤਾ ਹੈ ਜੀ, ਭਾਵ ਬੀ ਲਾਭ ਲਈ ਕੀਤੇ ਯਤਨ ਦੇ ਆਸ ਉਲਟ ਹੋਣੇ, ਵੀ ਅਸੀਂ ਕੰਮ ਕੋਈ ਚੰਗੇ ਲਈ ਕਰੀਏ ਪਰ ਉਹ ਜਿਹੜਾ ਖਰਾਬ ਹੋ ਜੇ ਤਾਂ ਉਦੋਂ ਇਹ ਜਿਹੜਾ ਅਖਾਣ ਹੈ ਉਹ ਵਰਤਿਆ ਜਾਂਦਾ ਹੈ। ਸੋ 2 ਆਪਸ਼ਨ ਬਿਲਕੁਲ ਸਹੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ 13। ਘੱਗੀ ਸ਼ਬਦ ਬੋਲਿਆ ਜਾਂਦਾ ਹੈ। ਆਪਸ਼ਨ ਏ ਪੋਠੋਹਾਰੀ, ਬੀ ਪੁਆਧੀ, 3 ਨੰਬਰ ਸਰਾਇਕੀ ਤੇ 4 ਨੰਬਰ ਹਿੰਦਕੋ। ਹਾਂਜੀ, ਪ੍ਰਸ਼ਨ ਨੰਬਰ 13 ਦੇ ਲਈ ਉੱਤਰ ਕਰਿਓ ਜੀ ਕਿ ਘੱਗੀ ਸ਼ਬਦ ਹੈ ਜਿਹੜਾ ਉਹ ਕਿਸ ਭਾਸ਼ਾ ਦੇ ਵਿੱਚ ਬੋਲਿਆ ਜਾਂਦਾ ਹੈ। ਨਮਿਤਾ ਜੀ ਗੁੱਡ ਈਵਨਿੰਗ। ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ 1 ਆਇਆ ਜੀ, ਭਾਵ ਏ ਪੋਠੋਹਾਰੀ ਦੇ ਵਿੱਚ ਬੋਲਿਆ ਜਾਂਦਾ ਹੈ ਜੀ, ਬਿਲਕੁਲ ਸਹੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 14। ਮੇਰੇ ਪਿਤਾ ਜੀ ਅੱਜ ਪਿੰਡ ਗਏ ਹਨ ਵਾਕ ਵਿੱਚ ਉਦੇਸ਼ ਦੀ ਪਛਾਣ ਕਰੋ। ਆਪਸ਼ਨ 1 ਮੇਰੇ, 2 ਮੇਰੇ ਪਿਤਾ ਜੀ, 3 ਪਿੰਡ ਤੇ ਚੌਥਾ ਗਏ ਹਨ। ਹਾਂਜੀ, ਹੋ ਸਕਦਾ ਜੀ ਉੱਥੇ ਵੀ ਬੋਲਿਆ ਜਾਂਦਾ ਹੋਵੇ। ਹਾਂਜੀ, ਸੋ ਪ੍ਰਸ਼ਨ ਨੰਬਰ 14 ਦੇ ਲਈ ਉੱਤਰ ਕਰ ਦਿਓ ਜੀ, 1 2 3 4 ਤੇ ਜਾਂ ਫਿਰ A B C D। ਸੋ ਜਿਨ੍ਹਾਂ ਨੇ ਇੱਥੇ ਉੱਤਰ 2 ਕੀਤਾ ਹੈ ਜੀ, ਬਿਲਕੁਲ ਸਹੀ ਹੈ, ਮੇਰੇ ਪਿਤਾ ਜੀ ਇਸ ਵਾਕ ਦਾ ਉਦੇਸ਼ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ 15। ਓਕੇ ਮਨਦੀਪ ਜੀ, ਇਸ ਸ਼ਬਦ ਦਾ ਅਰਥ ਕੀ ਹੈ ਜੀ ਵੈਸੇ? ਕੱਗੀ ਕਿਹੜੇ ਸ਼ਬਦ ਦੇ ਲਈ ਵਰਤਿਆ ਜਾਂਦਾ ਹੈ ਕਿ ਕੰਘੀ ਸ਼ਬਦ ਦੇ ਲਈ ਕੱਗੀ ਬੋਲਦੇ ਆ ਉਹ? ਇਹ ਵੀ ਥੋੜਾ ਜਿਹਾ ਦੱਸਿਓ ਜੀ। ਹਾਂਜੀ, ਜਦੋਂ ਕਿਸੇ ਵਾਕ ਵਿੱਚ ਇੱਕੋ ਸ਼੍ਰੇਣੀ ਦੇ ਦੋ ਜਾਂ ਦੋ ਤੋਂ ਵੱਧ ਸ਼ਬਦ ਇਕੱਠੇ ਆਉਣ ਤਾਂ ਉਹਨਾਂ ਨੂੰ ਇੱਕ ਦੂਜੇ ਤੋਂ ਨਿਖੇੜਨ ਲਈ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਆਪਸ਼ਨ 1 ਵਿਸਮਿਕ ਚਿੰਨ੍ਹ, 2 ਪ੍ਰਸ਼ਨ ਚਿੰਨ੍ਹ, ਸੀ ਕਾਮਾ ਤੇ ਡੀ ਡੰਡੀ। ਹਾਂਜੀ, ਪ੍ਰਸ਼ਨ ਨੰਬਰ 15 ਦੇ ਲਈ ਉੱਤਰ ਦੇ ਦਿਓ ਜੀ, ਕੀ ਉੱਤਰ ਬਣੇਗਾ ਜੀ ਇਸ ਦਾ?
ਆ ਨੂੰ ਨੂੰ ਚ ਚ ਬਦਲ ਦਿੰਦੇ ਆ। ਓਕੇ, ਕੰਘੀ ਨੂੰ ਕਹਿੰਦੇ ਆ। ਠੀਕ ਹੈ ਜੀ, ਠੀਕ ਹੈ। ਟਿੱਪੀ ਨੂੰ ਅੱਧਕ ਦੇ ਵਿੱਚ ਬਦਲ ਦਿੰਦੇ ਆ। ਠੀਕ ਹੈ ਗੁਰਕੀਰਤ ਜੀ, ਧੰਨਵਾਦ ਜੀ ਤੁਹਾਡਾ। ਓਕੇ ਜੀ, ਓਕੇ। ਵੀ ਉਹ ਅੱਧਕ ਦਾ ਜਿਹੜਾ ਉਚਾਰਨ ਹੈ ਉਹ ਜ਼ਿਆਦਾ ਕਰਦੇ ਆ ਟਿੱਪੀ ਦੇ ਨਾਲੋਂ। ਹਾਂਜੀ, ਸੋ ਪ੍ਰਸ਼ਨ ਨੰਬਰ 15 ਦੇ ਲਈ ਜਿਨ੍ਹਾਂ ਦਾ ਉੱਤਰ 3 ਆਪਸ਼ਨ ਆਇਆ ਜੀ, ਕਾਮਾ, ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 16। ਜਦੋਂ ਕਿਸੇ ਦੇ ਕਹੇ ਜਾਂ ਲਿਖੇ ਸ਼ਬਦਾਂ ਨੂੰ ਜਿਉਂ ਦਾ ਤਿਉਂ ਲਿਖਿਆ ਜਾਂਦਾ ਹੈ ਤਾਂ ਉਸ ਵੇਲੇ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਆਪਸ਼ਨ 1 ਪੁੱਠੇ ਕਾਮੇ, 2 ਨੰਬਰ ਕਾਮਾ, 3 ਨੰਬਰ ਵਿਸਮਿਕ ਚਿੰਨ੍ਹ ਤੇ 4 ਨੰਬਰ ਡੰਡੀ। ਠੀਕ ਹੈ ਜੀ। ਹਾਂਜੀ, ਪ੍ਰਸ਼ਨ ਨੰਬਰ 16 ਦੇ ਲਈ ਉੱਤਰ ਕਰ ਦਿਓ ਜੀ ਕਿ ਕੀ ਆਪਾਂ ਵਰਤਦੇ ਹਾਂ ਜਦੋਂ ਅਸੀਂ ਕਿਸੇ ਦੇ ਕਹੇ ਹੋਏ ਸ਼ਬਦਾਂ ਨੂੰ ਐਜ਼ it is ਲਿਖਣਾ ਹੁੰਦਾ ਹੈ ਆਪਣੀ ਲਿਖਤ ਦੇ ਵਿੱਚ, ਜਿਉਂ ਦਾ ਤਿਉਂ ਅਸੀਂ ਪੇਸ਼ ਕਰ ਦਿੰਨੇ ਹਾਂ। ਸੋ ਜਿਨ੍ਹਾਂ ਦਾ ਉੱਤਰ 1 ਆਇਆ ਜੀ, ਬਿਲਕੁਲ ਸਹੀ ਹੈ, ਪੁੱਠੇ ਕਾਮੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 17। ਵਿਸਮਿਕ ਸ਼ਬਦ ਹਾਏ ਕੇਵਲ ਦੁੱਖ ਅਤੇ ਘਬਰਾਹਟ ਦੀ ਸਥਿਤੀ ਤੋਂ ਇਲਾਵਾ ਹੋਰ ਕਿਸ ਪ੍ਰਗਟਾਅ ਲਈ ਵਰਤਿਆ ਜਾਂਦਾ ਹੈ? ਆਪਸ਼ਨ 1 ਨਫ਼ਰਤ, 2 ਖੁਸ਼ੀ, 3 ਘ੍ਰਿਣਾ ਤੇ 4 ਕ੍ਰੋਧ। ਹਾਂਜੀ, ਪ੍ਰਸ਼ਨ ਨੰਬਰ 17 ਦੇ ਲਈ ਉੱਤਰ ਕਰਿਓ ਜੀ। ਨਛੱਤਰ ਜੀ, ਸਤਿ ਸ਼੍ਰੀ ਅਕਾਲ ਜੀ। ਦੱਸੋ ਜੀ, ਵਿਸਮਿਕ ਜਿਹੜਾ ਸ਼ਬਦ ਹੈ ਉਹ ਹਾਏ ਜਾਂ ਕੇਵਲ ਦੁੱਖ ਤੋਂ ਇਲਾਵਾ ਹੋਰ ਕਿਹਦੇ ਲਈ ਬੋਲਿਆ ਜਾਂਦਾ ਹੈ? ਸੋ ਜਿਨ੍ਹਾਂ ਨੇ 17 ਲਈ ਉੱਤਰ ਬੀ ਕੀਤਾ ਹੈ, ਭਾਵ 2 ਨੰਬਰ ਖੁਸ਼ੀ, ਬਿਲਕੁਲ ਸਹੀ ਆਨਸਰ। ਅੱਗੇ ਜੀ ਪ੍ਰਸ਼ਨ ਨੰਬਰ 18। ਸਧਾਰਨ ਵਾਕ ਦੇ ਅੰਤ ਵਿੱਚ ਪੂਰਨ ਠਹਿਰਾਓ ਨੂੰ ਪ੍ਰਗਟ ਕਰਨ ਲਈ ਹੇਠਾਂ ਲਿਖਿਆਂ ਵਿੱਚੋਂ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? 1 ਨੰਬਰ ਬਰੈਕਟ, 2 ਡੈਸ਼, 3 ਕਾਮਾ ਤੇ 4 ਡੰਡੀ। ਹਾਂ, ਵਾਹ ਵਾਹ ਦੇ ਲਈ ਬਿਲਕੁਲ ਜੀ, ਖੁਸ਼ੀ ਦਾ ਜਿਹੜੀ ਇੱਕ ਐਗਜ਼ਾਮਪਲ ਹੈ, ਸਹੀ ਹੈ ਜੀ। ਹਾਂਜੀ, ਪ੍ਰਸ਼ਨ ਨੰਬਰ 18 ਦੇ ਲਈ ਉੱਤਰ ਕਰਿਓ ਜੀ ਕਿ ਕਿਹੜੇ ਚਿੰਨ੍ਹ ਦੀ ਅਸੀਂ ਵਰਤੋਂ ਕਰਦੇ ਹਾਂ। ਸੋ ਜਿਨ੍ਹਾਂ ਨੇ ਉੱਤਰ 4 ਦਿੱਤਾ ਹੈ ਜੀ, ਡੀ ਭਾਵ ਡੰਡੀ, ਬਿਲਕੁਲ ਸਹੀ। ਅੱਗੇ ਜੀ ਪ੍ਰਸ਼ਨ 19। ਉਹ ਕਦੇ ਅੰਦਰ ਕਦੇ ਬਾਹਰ ਆ ਜਾ ਰਿਹਾ ਸੀ। ਉਪਰੋਕਤ ਵਾਕ ਵਿੱਚ ਕਦੇ ਅੰਦਰ ਕਦੇ ਬਾਹਰ ਸ਼ਬਦ ਸਮੂਹ ਹੈ। 1 ਨੰਬਰ ਵਿਸ਼ੇਸ਼ਣੀ ਵਾਕੰਸ਼, 2 ਨੰਬਰ ਕਿਰਿਆ ਵਿਸ਼ੇਸ਼ਣੀ ਵਾਕੰਸ਼, 3 ਕਿਰਿਆਵੀ ਵਾਕੰਸ਼ ਤੇ 4 ਨਾਂਵ ਵਾਕੰਸ਼। ਹਾਂਜੀ, ਪ੍ਰਸ਼ਨ ਨੰਬਰ 19 ਦੇ ਲਈ ਉੱਤਰ ਦੇ ਦਿਓ ਜੀ, ਕੀ ਉੱਤਰ ਬਣਦਾ ਹੈ ਜੀ 19 ਦਾ?
ਕਿ ਕਿਹੜਾ ਜਿਹੜਾ ਰੂਪ ਹੈ ਉਹ ਬਣੇਗਾ ਜੀ ਇਸ ਦਾ। ਸੋ ਜਿਨ੍ਹਾਂ ਦਾ ਉੱਤਰ 2 ਭਾਵ ਬੀ ਆ ਰਿਹਾ ਹੈ, ਕਿਰਿਆ ਵਿਸ਼ੇਸ਼ਣੀ ਵਾਕੰਸ਼, ਬਿਲਕੁਲ ਸਹੀ ਉੱਤਰ 2 ਨੰਬਰ, ਕਿਰਿਆ ਵਿਸ਼ੇਸ਼ਣੀ ਵਾਕੰਸ਼। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 20। ਬੋਲਣ ਵੇਲੇ ਜੋ ਉਤਰਾਅ ਚੜ੍ਹਾਅ ਤੇ ਠਹਿਰਾਅ ਆਉਂਦੇ ਹਨ, ਉਹਨਾਂ ਨੂੰ ਲਿਖਤ ਵਿੱਚ ਅੰਕਿਤ ਕਰਨ ਵਾਲੇ ਚਿੰਨ੍ਹ ਅਖਵਾਉਂਦੇ ਹਨ। 1 ਨੰਬਰ ਵਿਸਮਿਕ ਚਿੰਨ੍ਹ, 2 ਨੰਬਰ ਵਿਸ਼ਰਾਮ ਚਿੰਨ੍ਹ, 3 ਨੰਬਰ ਵਿਧੇਤਰ ਚਿੰਨ੍ਹ ਤੇ 4 ਨੰਬਰ ਭਾਸ਼ਾ ਚਿੰਨ੍ਹ। ਹਾਂਜੀ, ਉਹਨਾਂ ਨੂੰ ਆਪਾਂ ਕਿਹੜੇ ਚਿੰਨ੍ਹ ਕਹਾਂਗੇ ਜੀ? ਵਿਸਮਿਕ ਜਾਂ ਵਿਸ਼ਰਾਮ ਚਿੰਨ੍ਹ, ਵਿਧੇਤਰ ਜਾਂ ਭਾਸ਼ਾ ਚਿੰਨ੍ਹ ਜੀ। ਸੋ ਪ੍ਰਸ਼ਨ ਨੰਬਰ 20 ਦੇ ਲਈ ਉੱਤਰ ਦੇ ਦਿਓ ਜੀ, ਕਿਹੜੀ ਆਪਸ਼ਨ ਬਿਲਕੁਲ ਸਹੀ ਰਹੇਗੀ? ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਬੀ ਭਾਵ 2 ਨੰਬਰ ਕੀਤਾ ਹੈ ਜੀ, ਵਿਸਰਾਮ ਚਿੰਨ੍ਹ, ਬਿਲਕੁਲ ਸਹੀ ਉੱਤਰ, ਕਿ ਬੋਲਣ ਤੇ ਲਿਖਣ ਵੇਲੇ ਜਿਹੜੇ ਉਤਰਾਅ ਚੜ੍ਹਾਅ ਅਸੀਂ ਲਿਖਣ ਸਮੇਂ ਵਰਤਦੇ ਹਾਂ, ਉਦੋਂ ਅਸੀਂ ਵਿਸ਼ਰਾਮ ਚਿੰਨ੍ਹ ਲਗਾਉਂਦੇ ਹਾਂ। ਹਾਂਜੀ, ਬਿਲਕੁਲ ਸਹੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 21। ਪੰਜਾਬੀ ਦੀ ਕਿਹੜੀ ਉਪਭਾਸ਼ਾ ਵਿੱਚ ਸਭ ਤੋਂ ਪਹਿਲਾਂ ਕਾਫੀ ਲਿਖਣੀ ਆਰੰਭ ਹੋਈ? ਆਪਸ਼ਨ 1 ਲਹਿੰਦੀ, 2 ਪੋਠੋਹਾਰੀ, 3 ਸਿੰਧੀ ਤੇ 4 ਡੋਗਰੀ। ਹਾਂਜੀ, ਪ੍ਰਸ਼ਨ ਨੰਬਰ 21 ਦੇ ਲਈ ਉੱਤਰ ਕਰ ਦਿਓ ਜੀ। ਜੀ, ਕੀ ਉੱਤਰ ਬਣੇਗਾ ਜੀ ਪ੍ਰਸ਼ਨ ਨੰਬਰ 21 ਦਾ? Aman Dhaliwal ji, good evening, very good evening ਜੀ। ਸੋ ਪ੍ਰਸ਼ਨ ਨੰਬਰ 21 ਦੇ ਲਈ ਜਿਨ੍ਹਾਂ ਦਾ ਉੱਤਰ 1 ਆ ਰਿਹਾ ਜੀ, ਲਹਿੰਦੀ ਭਾਸ਼ਾ, ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 22। ਜੀਬੀ ਸਿੰਘ ਦੇ ਗੁਰਮੁਖੀ ਲਿਪੀ ਬਾਰੇ ਮਤ ਦੀ ਆਲੋਚਨਾ ਕਰਨ ਵਾਲਾ ਵਿਦਵਾਨ। 1 ਨੰਬਰ ਪ੍ਰੇਮ ਪ੍ਰਕਾਸ਼ ਸਿੰਘ, 2 ਨੰਬਰ ਤਰਲੋਚਨ ਸਿੰਘ ਬੇਦੀ, 3 ਹਰਕੀਰਤ ਸਿੰਘ ਤੇ 4 ਕਾਲਾ ਸਿੰਘ ਬੇਦੀ। ਹਾਂਜੀ, ਪ੍ਰਸ਼ਨ ਨੰਬਰ 22 ਦੇ ਲਈ ਉੱਤਰ ਕਰ ਦਿਓ ਜੀ, ਕੀ ਉੱਤਰ ਬਣੇਗਾ ਜੀ ਇਸ ਦਾ? ਕਿ ਜੀਬੀ ਸਿੰਘ ਦੀ ਜਿਹੜੀ ਗੁਰਮੁਖੀ ਲਿਪੀ ਤੇ ਮਤ ਦੇ ਉੱਪਰ ਆਲੋਚਨਾ ਕਰਨ ਵਾਲਾ ਜਿਹੜਾ ਹੈ ਉਹ ਕਿਹੜਾ ਵਿਦਵਾਨ ਹੈ ਜੀ? ਸੋ ਇੱਥੇ ਜਿਨ੍ਹਾਂ ਨੇ ਉੱਤਰ 3 ਨੰਬਰ ਕੀਤਾ ਜੀ, ਹਰਕੀਰਤ ਸਿੰਘ, ਬਿਲਕੁਲ ਸਹੀ। ਗੁਰਕੀਰਤ ਜੀ, ਤੁੱਕਾ ਸਹੀ ਹੋ ਗਿਆ ਫਿਰ ਤੁਹਾਡਾ, ਹਰਕੀਰਤ ਸਿੰਘ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 23।
ਗੁਰਮੁਖੀ ਲਿਪੀ ਵਿੱਚ ਚਿੰਨ੍ਹਾਂ ਦੀ ਕੁੱਲ ਗਿਣਤੀ ਕਿੰਨੀ ਹੈ? 1 51, 2 52, 3 54 ਤੇ 4 ਨੰਬਰ 56। ਹਾਂਜੀ, ਪ੍ਰਸ਼ਨ ਨੰਬਰ 23 ਦੇ ਲਈ ਉੱਤਰ ਕਰਿਓ ਜੀ। ਕਿੰਨੀ ਗਿਣਤੀ ਹੈ ਜੀ ਕੁੱਲ ਗੁਰਮੁਖੀ ਚਿੰਨ੍ਹਾਂ ਦੀ? ਜੀ, ਸੋ ਜਿਨ੍ਹਾਂ ਨੇ ਕੀਤਾ ਹੈ ਜੀ 56, ਬਿਲਕੁਲ ਸਹੀ। ਗੁਰਮੁਖੀ ਲਿਪੀ ਵਿੱਚ ਚਿੰਨ੍ਹਾਂ ਦੀ ਕੁੱਲ ਗਿਣਤੀ 56 ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 24। ਉਦੇਸ਼ ਦਾ ਵਿਸਤਾਰ ਹੁੰਦਾ ਹੈ? 1 ਨਾਮ, ਬੀ ਪੜਨਾਂਵ, 3 ਨੰਬਰ ਕਿਰਿਆ ਵਿਸ਼ੇਸ਼ਣ ਤੇ 4 ਨੰਬਰ ਵਿਸ਼ੇਸ਼ਣ। ਹਾਂਜੀ, ਪ੍ਰਸ਼ਨ ਨੰਬਰ 24 ਦੇ ਲਈ ਉੱਤਰ ਕਰ ਦਿਓ ਜੀ। ਕੀ ਆਏਗਾ ਜੀ? ਉਦੇਸ਼ ਦਾ ਜਿਹੜਾ ਵਿਸਤਾਰ ਹੈ ਉਹ ਕਿਹੜਾ ਹੁੰਦਾ ਹੈ? ਪ੍ਰਸ਼ਨ ਨੰਬਰ 24 ਦੇ ਲਈ। ਸੋ ਜਿਨ੍ਹਾਂ ਨੇ ਉੱਤਰ ਡੀ ਦਿੱਤਾ ਹੈ ਜੀ, 4 ਨੰਬਰ ਵਿਸ਼ੇਸ਼ਣ, ਬਿਲਕੁਲ ਸਹੀ ਉੱਤਰ। ਅੱਗੇ ਜੀ ਪ੍ਰਸ਼ਨ ਨੰਬਰ 25। ਸੁਰ ਰਹਿਤ ਉਪਭਾਸ਼ਾ ਹੈ? ਆਪਸ਼ਨ 1 ਮਾਝੀ, ਦੂਜਾ ਮਲਵਈ, ਤੀਜਾ ਪੁਆਧੀ ਤੇ ਚੌਥਾ ਪੋਠੋਹਾਰੀ। ਸੋ ਪ੍ਰਸ਼ਨ ਨੰਬਰ 25 ਦੇ ਲਈ ਉੱਤਰ ਕਰਿਓ ਜੀ ਕਿ ਸੁਰ ਰਹਿਤ ਜਿਹੜੀ ਉਪਭਾਸ਼ਾ ਹੈ ਉਹ ਕਿਹੜੀ ਉਪਭਾਸ਼ਾ ਹੈ ਜਾਂ ਕਿਹੜੀ ਉਪਭਾਸ਼ਾ ਦੇ ਵਿੱਚ ਸੁਰ ਨਹੀਂ ਹੁੰਦਾ? ਸੋ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ, ਭਾਵ 4 ਨੰਬਰ, ਬਿਲਕੁਲ ਸਹੀ, ਪੋਠੋਹਾਰੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 26। ਅੱਧਾ ਅਤੇ ਸਵਾ ਵਿਸ਼ੇਸ਼ਣ ਹੈ? 1 ਨੰਬਰ ਅਪੂਰਨ ਅੰਕ ਬੋਧਕ ਗਿਣਤੀਵਾਚਕ ਵਿਸ਼ੇਸ਼ਣ, 2 ਨੰਬਰ ਪੂਰਨ ਅੰਕ ਗਿਣਤੀਵਾਚਕ ਵਿਸ਼ੇਸ਼ਣ, 3 ਨੰਬਰ ਗਿਣਤੀਵਾਚਕ ਵਿਸ਼ੇਸ਼ਣ ਤੇ 4 ਅਪੂਰਨ ਗਿਣਤੀ ਬੋਧਕ ਵਿਸ਼ੇਸ਼ਣ। ਹਾਂਜੀ, ਪ੍ਰਸ਼ਨ ਨੰਬਰ 26 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ 26 ਦਾ, ਕਿ ਜਿਹੜਾ ਅੱਧਾ ਤੇ ਸਵਾ ਹੈ ਉਹ ਕਿਹੜੇ ਵਿਸ਼ੇਸ਼ਣ ਬਣਦੇ ਹਨ? ਸੋ ਜਿਨ੍ਹਾਂ ਦਾ ਉੱਤਰ 1 ਆ ਰਿਹਾ ਜੀ, ਇਹ ਬਿਲਕੁਲ ਸਹੀ ਹੈ। ਅਪੂਰਨ ਅੰਕ ਬੋਧਕ ਗਿਣਤੀਵਾਚਕ ਵਿਸ਼ੇਸ਼ਣ ਹੈ ਜੀ ਅੱਧਾ ਅਤੇ ਸਵਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 27। ਕਿਸੇ ਲਿਪੀ ਦਾ ਛੋਟੇ ਤੋਂ ਛੋਟਾ ਉਹ ਅੰਗ ਜੋ ਉਚਰਿਤ ਭਾਸ਼ਾ ਦੇ ਕਿਸੇ ਲੱਛਣ ਦਾ ਚਿਹਨਕ ਹੋਵੇ। 1 ਆਰਥੋਗ੍ਰਾਫੀ, 2 ਖਾਕਾ, 3 ਲਿਪਾਂਕ ਤੇ 4 ਰੂਪੀਮ।
ਜੀ? ਸੋ ਪ੍ਰਸ਼ਨ ਨੰਬਰ 27 ਦੇ ਲਈ ਉੱਤਰ ਕਰ ਦਿਓ ਜੀ। ਇਦਾਂ ਹੀ ਹੋ ਜਾਂਦਾ ਹੈ ਅਮਨ ਜੀ ਕਈ ਕਈ ਵਾਰ, ਜਦੋਂ ਕਿਸੇ ਤੇ ਆਪਾਂ ਛੱਡ ਦਈਏ ਆਪਦਾ ਕੰਮ। ਸੋ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ 3, ਪ੍ਰਸ਼ਨ ਨੰਬਰ 27 ਦਾ ਬਿਲਕੁਲ ਸਹੀ, ਲਿਪਾਂਕ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 28। ਪੰਜਾਬ ਦੇ ਉਪਖਿੱਤਿਆਂ ਵਿੱਚੋਂ ਕਿਸ ਖੇਤਰ ਉੱਤੇ ਬ੍ਰਾਹਮਣਵਾਦੀ ਕਦਰਾਂ ਕੀਮਤਾਂ ਦਾ ਪ੍ਰਭਾਵ ਵਧੇਰੇ ਹੈ? 1 ਨੰਬਰ ਦੁਆਬਾ, 2 ਨੰਬਰ ਮਾਝਾ, 3 ਨੰਬਰ ਮਾਲਵਾ ਤੇ 4 ਨੰਬਰ ਕੰਢੀ। ਹਾਂਜੀ, ਪ੍ਰਸ਼ਨ ਨੰਬਰ 28 ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ, ਕਿ ਪੰਜਾਬ ਦੇ ਜਿਹੜੇ ਉਪਖੇਤਿਆਂ ਵਿੱਚ ਕਿਸੇ ਖੇਤਰ ਉੱਤੇ ਬ੍ਰਾਹਮਣਵਾਦੀ ਕਦਰਾਂ ਕੀਮਤਾਂ ਦਾ ਪ੍ਰਭਾਵ ਹੈ, ਤਾਂ ਉਹ ਕਿਹੜਾ ਇਲਾਕਾ ਹੋਏਗਾ ਜੀ? ਸੋ ਬਿਲਕੁਲ ਜੀ, ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਮਾਲਵਾ, ਬਿਲਕੁਲ ਸਹੀ ਆਨਸਰ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 29। ਲਿਪੀ ਇਤਿਹਾਸ ਦੇ ਅੰਤਰਗਤ ਚਿੱਤਰ ਲਿਪੀ ਤੋਂ ਬਾਅਦ ਲਿਪੀ ਦਾ ਅਗਲਾ ਪੜਾਅ ਹੈ। 1 ਨੰਬਰ ਭਾਵ ਮੂਲਕ ਲਿਪੀ, 2 ਸ਼ਬਦ ਮੂਲਕ ਲਿਪੀ, 3 ਉਚਾਰ ਮੂਲਕ ਲਿਪੀ ਤੇ ਚੌਥਾ ਨੰਬਰ ਵਰਨ ਮੂਲਕ ਲਿਪੀ। ਹਾਂਜੀ, ਪ੍ਰਸ਼ਨ ਨੰਬਰ 29 ਦਾ ਉੱਤਰ ਕਰ ਦਿਓ ਜੀ, ਕਿ ਲਿਪੀ ਇਤਿਹਾਸ ਦੇ ਅੰਤਰਗਤ ਚਿੱਤਰ ਲਿਪੀ ਤੋਂ ਬਾਅਦ ਲਿਪੀ ਦਾ ਜਿਹੜਾ ਅਗਲਾ ਪੜਾਅ ਹੈ ਉਹ ਕਿਹੜਾ ਮੰਨਿਆ ਜਾਂਦਾ ਹੈ? ਪ੍ਰਸ਼ਨ ਨੰਬਰ 29 ਦੇ ਲਈ। ਸੋ ਜਿਨ੍ਹਾਂ ਨੇ ਉੱਤਰ 1 ਕੀਤਾ ਹੈ ਜੀ, ਏ ਭਾਵ ਮੂਲਕ ਲਿਪੀ ਬਿਲਕੁਲ ਸਹੀ ਹੈ, ਆਪਸ਼ਨ 1। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 30। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 30 ਹੈ ਜੀ। ਉਧਰ ਰਾਣੀ ਇੱਛਰਾਂ ਕੇ ਕੰਨ ਮਾ ਬਾਤ ਪਾਈ, ਠੋਕਰਾਂ ਖਾਂਦੀ ਆ ਗਈ, ਹਾਏ ਆਹੀ ਜੀ ਕਰਾਮਾਤ ਵਾਲੇ ਸਾਧ ਤੇ ਮੈਂ ਵੀ ਲਿਆਵਾਂ ਖਾਂ ਕੀ ਦਵਾ। ਪੂਰਨ ਪੁੱਛਾ, ਮਾਈ ਬਤਾ ਤੇਰੇ ਗੋਲ ਕੀ ਭਾਣਾ ਬੀਤਾ। ਇੱਛਰਾਂ ਨੇ ਸਾਰਾ ਕੁਝ ਬਤਾ ਦਿਆ। ਬਾਤਾਂ ਬਾਤਾਂ ਮਾ ਬੋਲ ਪਛਾਣ ਲਿਆ, ਕਹਾ ਹੁਆ ਚਾਹੇ ਨਾ ਤੂੰ ਮੇਰਾ ਪੂਰਨ ਹੈ। ਉਪਰੋਕਤ ਵਾਰਤਕ ਪੈਰੇ ਦੀ ਭਾਸ਼ਾ ਕਿਹੜੀ ਹੈ? ਮੁਲਤਾਨੀ, ਦੁਆਬੀ, ਪੁਆਧੀ ਜਾਂ ਫਿਰ ਮਾਝੀ? ਹਾਂਜੀ, ਪ੍ਰਸ਼ਨ ਨੰਬਰ 30 ਦੇ ਲਈ ਉੱਤਰ ਕੀਤਾ ਜਾਵੇ।
ਜੀ, ਕਿ ਇਹ ਜਿਹੜੀ ਭਾਸ਼ਾ ਹੈ ਉਹ ਕਿਹੜੇ ਇਲਾਕੇ ਦੀ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਲਾਸ ਦਾ ਆਖਰੀ ਪ੍ਰਸ਼ਨ। ਸੋ ਪ੍ਰਸ਼ਨ ਨੰਬਰ 30 ਦੇ ਲਈ ਉੱਤਰ 3, ਭਾਵ ਤੀਜਾ ਆਪਸ਼ਨ ਪੁਆਧੀ ਭਾਸ਼ਾ ਬਿਲਕੁਲ ਸਹੀ ਰਹੇਗਾ ਜੀ। ਇਹ ਜਿਹੜੀ ਵਾਰਤਕ ਦਾ ਰਚਨਾ ਭਾਗ ਹੈ ਇਹ, ਜਾਂ ਇਹ ਵਾਰਤਕ ਹੈ ਜਿਹੜੀ ਵਾਰਤਾਲਾਪ, ਉਹ ਪੁਆਧੀ ਭਾਸ਼ਾ ਦੇ ਵਿੱਚ ਹੋਈ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਲਾਸ ਦੇ 30 ਪ੍ਰਸ਼ਨ। ਉਮੀਦ ਕਰਦੇ ਹਾਂ ਜੀ ਤੁਹਾਨੂੰ ਚੰਗੇ ਲੱਗੇ ਹੋਣਗੇ। ਤਾਂ ਕਲਾਸ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਤੇ ਜੇ ਕਿਸੇ ਦਾ ਕੋਈ ਸਵਾਲ, ਕੋਈ ਪ੍ਰਸ਼ਨ ਹੈ ਤਾਂ ਉਹ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਮਿਲਦੇ ਹਾਂ 7:30 ਵਾਲੀ ਕਲਾਸ ਦੇ ਵਿੱਚ ਕਪੂਰ ਸਿੰਘ ਘੁੰਮਣ ਦੇ ਅਗਲੇ ਪ੍ਰਸ਼ਨ ਉੱਤਰ ਲੈ ਕੇ ਜੀ। ਧੰਨਵਾਦ ਜੀ, ਧੰਨਵਾਦ ਜੀ। ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ 7:30 ਵਜੇ। ਸਭ ਦਾ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।